ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਸਾਰੇ ਸੱਤ ਪੜਾਅ ਪੂਰੇ ਹੋ ਗਏ ਨੇ ਅਤੇ ਨਤੀਜੇ ਚਾਰ ਜੂਨ ਨੂੰ ਐਲਾਨੇ ਜਾਣਗੇ। ਸੱਤਵੇਂ ਅਤੇ ਆਖਰੀ ਗੇੜ ਤਹਿਤ ਕੱਲ ਪੰਜਾਬ ਸਮੇਤ ਸੱਤ ਸੂਬਿਆਂ ਅਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਦੀਆਂ ਸਤਵੰਜਾ ਸੀਟਾਂ ਤੇ ਵੋਟਾਂ ਪਵਾਈਆਂ ਜਾਣਗੀ ਪਵਾਈਆਂ ਗਈਆਂ। ਚੋਣ ਪ੍ਰਕਿਰਿਆ ਦੇ ਮੁਕੰਮਲ ਹੋਣ ਨਾਲ ਸੱਤੇ ਗੇੜਾਂ ਦੌਰਾਨ ਕੁੱਲ ਅੱਠ ਹਜ਼ਾਰ ਤਿੰਨ ਸੌ ਸੱਠ ਉਮੀਦਵਾਰ ਦੀ ਸਿਆਸੀ ਕਿਸਮਤ VOTING ਮਸ਼ੀਨਾਂ 'ਚ ਕੈਦ ਹੋ ਗਈ। ਉੱਨੀ ਅਪ੍ਰੈਲ ਤੋਂ ਸ਼ੁਰੂ ਹੋਈ ਦੁਨੀਆ ਦੀ ਸਭ ਤੋਂ ਲੰਬੀ ਮੈਰਾਥਨ ਮਤਦਾਨ ਪ੍ਰਕਿਰਿਆ ਦੇ ਆਖਰੀ ਗੇੜ ਤਹਿਤ ਬਾਹਠ ਦਸ਼ਮਲਵ ਤਿੰਨ ਛੇ ਫੀਸਦ VOTING ਦਰਜ ਹੋਈ। ਪੱਛਮ ਬੰਗਾਲ ਵਿੱਚ ਆਖਰੀ ਗੇੜ ਤਹਿਤ ਸਭ ਤੋਂ ਵੱਧ ਉਣੱਤਰ ਦਸ਼ਮਲਵ ਅੱਠ ਨੌਂ ਫੀਸਦ ਅਤੇ ਬਿਹਾਰ ਵਿੱਚ ਸਭ ਤੋਂ ਘੱਟ ਉਣੰਜਾ ਦਸ਼ਮਲਵ ਇੱਕ ਦੋ ਫੀਸਦ VOTING ਹੋਈ। ਸੱਤਵੇਂ ਗੇੜ ਲਈ ਚੋਣ ਕਮਿਸ਼ਨ ਵੱਲੋਂ ਜਾਰੀ VOTING ਅੰਕੜਿਆਂ ਅਨੁਸਾਰ ਪੰਜਾਬ ਵਿੱਚ ਪਚਵੰਜਾ ਦਸ਼ਮਲਵ ਪੰਜ ਅੱਠ, ਹਿਮਾਚਲ 'ਚ ਛਿਆਹਠ ਦਸ਼ਮਲਵ ਨੌਂ ਇੱਕ, ਝਾਰਖੰਡ 'ਚ ਅਠਾਹਠ ਦਸ਼ਮਲਵ ਇੱਕ ਛੇ, ਓਡੀਸ਼ਾ 'ਚ ਬਾਹਠ ਦਸ਼ਮਲਵ ਪੰਜ ਪੰਜ ਅਤੇ ਉੱਤਰ ਪ੍ਰਦੇਸ਼ 'ਚ ਪਚਵੰਜਾ ਦਸ਼ਮਲਵ ਪੰਜ ਤਿੰਨ ਫੀਸਦ VOTING ਦਰਜ ਹੋਈ। ਇਸ ਦੇ ਨਾਲ ਹੀ ਓਡੀਸ਼ਾ ਵਿਧਾਨ ਸਭਾ ਦੀਆਂ ਬਾਕੀ ਰਹਿੰਦੀਆਂ ਬਤਾਲੀ ਸੀਟਾਂ ਲਈ ਬਾਹਠ ਦਸ਼ਮਲਵ ਛੇ ਛੇ ਫੀਸਦ VOTING ਹੋਈ। ਪਹਿਲੇ ਗੇੜ ਦੀਆਂ ਇੱਕ ਸੌ ਦੋ ਸੀਟਾਂ ਲਈ ਛਿਆਹਠ ਦਸ਼ਮਲਵ ਇੱਕ ਚਾਰ ਅਤੇ ਦੂਜੇ ਗੇੜ ਦੀਆਂ ਅਠਾਸੀ ਸੀਟਾਂ ਲਈ ਛਿਆਹਠ ਦਸ਼ਮਲਵ ਸੱਤ ਇੱਕ, ਤੀਜੇ ਗੇੜ ਦੀਆਂ ਤਰਿਆਨਵੇਂ ਸੀਟਾਂ ਲਈ ਪੈਂਹਠ ਦਸ਼ਮਲਵ ਛੇ ਅੱਠ, ਚੌਥੇ ਗੇੜ ਦੀਆਂ ਛਿਆਨਵੇਂ ਸੀਟਾਂ ਲਈ ਉਣੱਤਰ ਦਸ਼ਮਲਵ ਪੰਜ ਅੱਠ, ਪੰਜਵੇਂ ਗੇੜ ਲਈ ਉਣੰਜਾ ਸੀਟਾਂ ਲਈ ਬਾਹਠ ਦਸ਼ਮਲਵ ਦੋ ਸਿਫਰ ਅਤੇ ਛੇਵੇਂ ਗੇੜ ਦੀਆਂ ਸਤਵੰਜਾ ਸੀਟਾਂ ਤੇ ਤਰੇਹਠ ਦਸ਼ਮਲਵ ਤਿੰਨ ਸੱਤ ਫੀਸਦ VOTING ਦਰਜ ਹੋਈ ਸੀ। ਇਹਨਾਂ ਚੋਣਾਂ ਦੇ ਨਾਲ-ਨਾਲ ਹਿਮਾਚਲ ਵਿਧਾਨ ਸਭਾ ਦੀਆਂ ਛੇ ਸੀਟਾਂ ਲਈ ਵੀ ਜ਼ਿਮਨੀ ਚੋਣ ਮੁਕੰਮਲ ਹੋਈ, ਜਿਸ ਤਹਿਤ ਧਰਮਸ਼ਾਲਾ 'ਚ ਛਿਆਹਠ ਦਸ਼ਮਲਵ ਦੋ ਸੱਤ, ਬਾਰਾਸਰ 'ਚ ਪੰਜਾਹ ਫੀਸਦ, ਲਾਹੌਲ ਸਪਿਤੀ 'ਚ ਤਿਹੱਤਰ ਦਸ਼ਮਲਵ ਸੱਤ ਦੋ, ਗਗਰੇਟ 'ਚ ਅਠਾਹਠ ਦਸ਼ਮਲਵ ਦੋ ਅੱਠ, ਸੁਜਾਨਪੁਰ 'ਚ ਤਰੇਹਠ ਅਤੇ ਕੁਟਲਹਿਰ ਸੀਟ ਤੇ ਇਕਹੱਤਰ ਦਸ਼ਮਲਵ ਚਾਰ ਸਿਫਰ ਫੀਸਦ VOTING ਹੋਈ। ਹਿਮਾਚਲ ਜ਼ਿਮਨੀ ਚੋਣਾਂ ਦੇ ਨਤੀਜੇ ਅੱਜ ਐਲਾਨੇ ਜਾਣਗੇ, ਜਿਸ ਦੇ ਲਈ ਵੋਟਾਂ ਦੀ ਗਿਣਤੀ ਦਾ ਕੰਮ ਕਰੜੇ ਸੁਰੱਖਿਆ ਪ੍ਰਬੰਧਾਂ ਹੇਠ ਜਾਰੀ ਏ।